ਸਾਡੇ ਕੋਲ ਇੱਕ ਈਮੇਲ ਆਇਆ ਸੀ ਜਿਹੜਾ ਸਵੇਰੇ ਅਸੀਂ ਚੈੱਕ ਕੀਤਾ, ਤੋ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਕੋਈ ਪਲਾਂਟ ਹੋਏਗਾ RDX ਵਗੈਰਾ, ਬਟ ਉਹ ਅਸੀਂ ਨਾਲ ਦੀ ਨਾਲ ਹੀ CP office ਨੂੰ ਇਤਲਾਹ ਕਰਤੀ ਸੀ ਪੁਲਿਸ ਨੂੰ, ਔਰ ਉਹਨਾਂ ਦੀ ਟੀਮ ਮੇਰੇ ਖਿਆਲ ਚੈਕਿੰਗ ਵੀ ਕਰ ਰਹੀ ਹੈ, ਔਰ ਉਹਨਾਂ ਸਾਈਬਰ ਪੁਲਿਸ ਨੂੰ ਵੀ ਅਸੀਂ ਇਤਲਾਹ ਕਰਤੀ ਹੈ, ਸਾਈਬਰ ਬ੍ਰਾਂਚ ਨੂੰ ਵੀ, ਤਾਂ ਕਿ ਜਿੱਥੋਂ ਵੀ ਇਹ ਮੇਲ ਆਇਆ ਹੈ, ਕੀ ਹੈ, ਇਹਨੂੰ ਵੀ ਟਰੇਸ ਕੀਤਾ ਜਾ ਸਕੇ।
ਸਰ, ਕਿੰਨੇ ਵਜੇ ਆਈ ਸੀ ਸਰ?
ਕਿਸ ਨਾਮ ਤੋਂ ਆਈ ਹੈ ਔਰ ਉਹ 'ਚ ਕੀ ਲਿਖਿਆ ਗਿਆ ਹੈ ਸਰ?
ਇਹਦੀ ਤਫਤੀਸ਼ ਚੱਲ ਰਹੀ ਹੈ। ਇਹ ਅਸੀਂ ਪੁਲਿਸ ਨੂੰ ਭੇਜ ਚੁੱਕੇ ਹਾਂ। ਉਹ ਕਮਿਸ਼ਨਰ ਸਾਹਿਬ ਨੂੰ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਮੇਲ ਦਾ ਫਾਰਮੈਟ ਸੀ ਜਾਂ ਜੋ ਵੀ ਸੀਗਾ, ਸਾਰਾ ਡਾਟਾ ਅਸੀਂ ਭੇਜਤਾ।
ਸਰ, ਕਿੰਨੇ ਵਜੇ ਆਈ ਹੈ ਸਰ?
ਸੰਗਠਨ ਦਾ ਕੋਈ ਨਾਮ ਕੋਈ ਆਤੰਕੀ ਸੰਗਠਨ ਦਾ ਕੋਈ ਨਾਮ ਲਿਖਿਆ ਹੈ ਮੇਲ ਦੇ ਵਿੱਚ?
ਕਿੰਨੇ ਵਜੇ ਆਈ ਹੈ?
ਉਹ ਅਸੀਂ ਸਾਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਵਾਈਡ ਕਰਾ ਦਿੱਤੀ।
ਸਰ, ਮੇਲ ਕਿੰਨੇ ਵਜੇ ਆਈ ਹੈ ਸਰ?
Cyber police.
ਕੱਲੀ ਲੁਧਿਆਣਾ ਸ਼ਹਿਰ ਦੀ ਮੇਲ ਹੈ ਕਿ ਹੋਰ ਵੀ ਸ਼ਹਿਰਾਂ ਨੂੰ ਕਿਤੇ ਹੈਗੀ ਕੋਈ ਚੀਜ਼ ਦਾ?
ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਹਰਿਆਣੇ ਵਾਲਿਆਂ ਨੂੰ ਵੀ ਕਿਤੇ ਆਈ ਹੈ।
ਨਹੀਂ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਕਿ ਉਹ।
ਸਰ, ਇਹ ਕਿੰਨੇ ਵਜੇ ਮੇਲ ਆਈ ਹੈ?
ਇਹ ਜਿਹੜੀ ਸਾਨੂੰ ਇਨਫੋਰਮੇਸ਼ਨ ਲੱਗੀ ਲਗਭਗ 8:45 ਦੇ ਵਜੇ, 8:45 ਦੇ ਕਰੀਬ।
ਤੇ ਹਾਲੇ ਤੱਕ ਸਰ ਕੁਝ ਸਸਪੈਕਟ ਜਾਂ ਕੁਝ ਫਾਈਂਡ ਹੋਇਆ?
ਨਹੀਂ, ਹਜੇ ਤੱਕ ਸਾਨੂੰ ਸਸਪੈਕਸ਼ਨ ਬਾਰੇ ਕੋਈ ਉਹ ਨਹੀਂ ਆਈ, ਸਸਪੈਕਟ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ।
ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਜਾਰੀ ਕੀਤੇ ਗਏ ਨੇ ਆਪਣੇ ਜਿੰਨੇ ਵੀ ਆਫਿਸਸ ਨੇ ਵੀ ਉਹਨਾਂ ਨੂੰ ਜਿੰਨੇ ਵੀ ਕੰਮ ਕਰਨ ਵਾਲੇ ਨੇ ਵੀ ਧਿਆਨ ਰੱਖਣ, ਜਾਂ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਆਉਂਦਾ ਵੀ ਉਹਦਾ ਵੀ ਖਿਆਲ ਰੱਖਣ ਦਾ ਜਦੇ ਸੂਚਨਾ ਇਸ ਤਰ੍ਹਾਂ ਦਾ?
ਨਹੀਂ, ਅਸੀਂ ਸੈਂਸਿਟਾਈਜ਼ ਸਭ ਨੂੰ ਕਰ ਦਿੱਤਾ ਸੀ, ਬਟ ਇੱਕ ਪੈਨਿਕ ਦਾ ਮਾਹੌਲ ਨਾ ਬਣੇ, ਕਿਉਂਕਿ ਹਜੇ ਇਨਫੋਰਮੇਸ਼ਨ ਕਿੱਥੋਂ ਆਈ ਹੈ, ਮੇਲ ਤੇ ਆਈ ਹੈ, ਇਹਦੀ ਆਥੈਂਟਿਸਿਟੀ ਇੱਕ ਕੁਐਸਚਨੇਬਲ ਰਹਿੰਦੀ ਹੈ। ਤਾਂ ਇਸ ਕਰਕੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਨਾਲ ਦੀ ਨਾਲ, ਤਾਂ ਕਿ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਏ।
ਸਰ, ਸਾਈਬਰ ਨੇ ਕੋਈ ਟ੍ਰੇਸ ਕੀਤੀ?
ਕੋਈ ਪ੍ਰੋਬਲਮ ਤਾਂ ਨਹੀਂ ਹੈ ਜਿਹੜੀ ਚੈਕਿੰਗ?
ਨਹੀਂ, ਚੈਕਿੰਗ ਜਿਹੜੀ ਹੈਗੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਜੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਜਦੋਂ
ਸਰ, ਮੇਲ ਕੋਈ ਟ੍ਰੇਸ ਹੋ ਪਾਈ ਹਾਲੇ ਤੱਕ, ਹੁਣ ਤੱਕ ਕੋਈ ਸਾਈਬਰ ਨੇ ਰਿਸਪੌਂਸ ਦਿੱਤਾ, ਕੋਈ ਟ੍ਰੇਸ ਹੋਈ ਹੈ ਮੇਲ?
ਨਹੀਂ, ਸਾਈਬਰ ਹਜੇ ਤਫਤੀਸ਼ ਕਰ ਰਿਹਾ, ਸਾਨੂੰ ਇਨਫੋਰਮੇਸ਼ਨ ਨਹੀਂ ਹੈ।
ਸਰ, ਕੀ ਤੁਹਾਨੂੰ ਕੀ ਲੱਗਦਾ ਇਹ ਹੌਕਸ ਬੰਬ ਥ੍ਰੈਟ ਕਾਲ ਹੈਗੀ ਹੈ ਜਾਂ ਕਿਵੇਂ ਹੈਗਾ ਇਹ?
ਦੇਖੋ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ whether it is hoax or not, but ਸਾਡੇ ਵੱਲੋਂ ਪ੍ਰੀਕਾਸ਼ਨਰੀ ਮੇਜਰ ਅਸੀਂ ਲੈ ਲਏ।
Thank you sir.
Sir, ਹਾਲ ਦੀ ਫਿਲਹਾਲ ਸਿਕਿਉਰਿਟੀ ਹੋਰ ਵਧਾਈ ਜਾਊਗੀ ਡੀਸੀ ਆਫਿਸ ਦੀ?
ਇਹ ਦੇਖੋ, ਇੱਕ ਵਾਰ ਪੁਲਿਸ ਵੱਲੋਂ ਸਾਨੂੰ ਕਲੀਅਰੈਂਸ ਆ ਜਾਏ, ਚੈਕਿੰਗ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਰਿਪੋਰਟ ਆ ਜਾਏ, then ਉਸ ਤੋਂ ਬਾਅਦ ਹੀ ਕੋਈ ਕਾਲ ਲਿਆ ਜਾ ਸਕਦਾ ਹੈ।
ਇਕੱਲੇ ਡੀਸੀ ਆਫਿਸ ਦੇ ਵਾਸਤੇ ਹੀ ਸਰ, ਜਾਂ ਕੋਈ ਹੋਰ ਵੀ ਟਿਕਾਣੇ ਜਾਂ ਕੋਈ ਹੋਰ ਜਗ੍ਹਾ ਦਾ ਵੀ ਕੋਈ ਮੈਂਸ਼ਨ ਕੀਤਾ ਗਿਆ ਜੀ?
ਨਹੀਂ, ਹਾਲ ਦੀ ਘੜੀ ਸਿਰਫ ਜਿਹੜਾ ਸੈਕਟਰੀਏਟ ਕੰਪਲੈਕਸ ਹੈ, ਡੀਸੀ ਆਫਿਸ।
ਸਰ, ਇਸ ਤਰ੍ਹਾਂ ਦੇ
RDX ਨਾਲ ਕਿਹਾ ਗਿਆ ਹੈਗਾ ਕਿ ਬੰਬ ਨਾਲ?
ਨਹੀਂ, ਇਹਦੇ ਵਿੱਚ RDX word mention ਸੀ।
ਸਰ, ਇਹ ਵੀ ਹਦਾਇਤਾਂ ਦਿੱਤੀ ਗਈਆਂ ਕਿ ਜਿਹੜੀ ਚੈਕਿੰਗ ਆ ਉਹ ਧਿਆਨ ਨਾਲ ਕੀਤੀ ਜਾਵੇ ਤਾਂ ਕਿ ਪੈਨਿਕ ਨਾ ਹੋਵੇ।
ਹਾਂਜੀ, ਬਿਲਕੁਲ ਬਿਲਕੁਲ, ਧਿਆਨ ਨਾਲ ਹੀ ਕਰਾਂਗੇ ਜੀ checking।
Election ਨੂੰ ਲੈ ਕੇ ਵੀ ਕੁਝ ਜਿਹੜਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਵੀ ਕੁਝ?
ਨਹੀਂ, ਇਹਨੂੰ ਫਾਰ ਸਟ੍ਰੈਚ ਹੋ ਜਾਏਗਾ ਜੀ ਲਿੰਕ ਕਰਨਾ।
ਸੂਚਨਾ ਮਿਲਣ ਤੋਂ ਬਾਅਦ ਤੁਰੰਤ ਆਪਣੇ ਕੰਪਲੈਕਸ ਨੂੰ ਖਾਲੀ ਕਰਾਇਆ ਗਿਆ ਸੀ?
ਨਹੀਂ, ਖਾਲੀ ਤੁਰੰਤ ਪੁਲਿਸ ਨੂੰ ਭੇਜ ਦਿੱਤਾ ਗਿਆ ਸੀ ਕਿਉਂਕਿ ਇਹ ਸਵੇਰੇ ਦੀ ਗੱਲ ਹੈ ਔਰ ਜੋ ਪੁਲਿਸ ਵੱਲੋਂ ਡਾਇਰੈਕਸ਼ਨ ਸਾਰੀਆਂ, ਅਸੀਂ ਉਸ ਨੂੰ ਕੰਪਲਾਈ ਕਰ ਰਹੇ ਹਾਂ।
ਅਸੀਂ ਤਾਂ ਵੈਸੇ ਰੂਟੀਨ 'ਚ ਡੇਲੀ ਚੈੱਕ ਕਰਦੇ ਹਾਂ ਜੀ ਸਾਰੇ ਆਫਿਸ ਜਿੰਨੇ ਵੀ ਹੈਗੇ।
ਧਮਕੀ ਮਿਲੀ ਹੈ?
ਨਹੀਂ, ਧਮਕੀ ਬਾਰੇ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਨੌਲੇਜ ਨਹੀਂ ਹੈ।
ਨਹੀਂ, ਇੱਕ ਧਮਕੀ ਵੀ ਆਈ ਵੀ ਬੰਬ ਨਾ ਉਡਾਣ ਦੀ।
ਇਹਦੇ ਬਾਰੇ ਦੇਖੋ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ, ਅਸੀਂ ਤਾਂ ਡੇਲੀ ਰੂਟੀਨ ਚੈਕਿੰਗ ਕਰਦੇ ਹਾਂ ਜੀ।
ਜਿਹੜੀ ਚੈਕਿੰਗ ਚੱਲ ਰਹੀ ਹੈ, ਉਹ ਕਿਸ ਚੀਜ਼
ਇਹ ਚੈਕਿੰਗ ਤਾਂ ਸਾਡੇ ਥਾਣੇ ਦਾ ਇਲਾਕਾ ਹੈਗਾ ਜੀ, ਆਫਿਸ ਪੈਂਦੇ ਹੈਗੇ, ਅਸੀਂ ਤਾਂ ਡੇਲੀ ਚੈਕਿੰਗ ਕਰਦੇ ਹੈਗੇ ਇਸ ਚੀਜ਼ ਦੀ।
ਅੱਛਾ, ਤੇ ਕੋਈ ਏਦਾਂ ਦੀ ਗੱਲਬਾਤ?
ਨਹੀਂ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਮੈਸੇਜ ਨਹੀਂ ਹੈ। ਅਸੀਂ ਤਾਂ ਵੈਸੇ ਰੂਟੀਨ 'ਚ ਡੇਲੀ ਚੈੱਕ ਕਰਦੇ ਹਾਂ ਜੀ ਸਾਰੇ ਆਫਿਸ ਜਿੰਨੇ ਵੀ ਹੈਗੇ।
ਧਮਕੀ ਮਿਲੀ ਹੈ?
ਨਹੀਂ, ਧਮਕੀ ਬਾਰੇ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਨੌਲੇਜ ਨਹੀਂ ਹੈ।
ਨਹੀਂ, ਇੱਕ ਧਮਕੀ ਵੀ ਆਈ ਵੀ ਬੰਬ ਨਾ ਉਡਾਣ ਦੀ।
ਇਹਦੇ ਬਾਰੇ ਦੇਖੋ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ, ਅਸੀਂ ਤਾਂ ਡੇਲੀ ਰੂਟੀਨ ਚੈਕਿੰਗ ਕਰਦੇ ਹਾਂ ਜੀ।
ਜਿਹੜੀ ਚੈਕਿੰਗ ਚੱਲ ਰਹੀ ਹੈ, ਉਹ ਕਿਸ ਚੀਜ਼
ਇਹ ਚੈਕਿੰਗ ਤਾਂ ਸਾਡੇ ਥਾਣੇ ਦਾ ਇਲਾਕਾ ਹੈਗਾ ਜੀ, ਆਫਿਸ ਪੈਂਦੇ ਹੈਗੇ, ਅਸੀਂ ਤਾਂ ਡੇਲੀ ਚੈਕਿੰਗ ਕਰਦੇ ਹੈਗੇ ਇਸ ਚੀਜ਼ ਦੀ।
ਅੱਛਾ, ਤੇ ਕੋਈ ਏਦਾਂ ਦੀ ਗੱਲਬਾਤ?
ਨਹੀਂ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਮੈਸੇਜ ਨਹੀਂ।